ਪੰਜਾਬ ਸਰਕਾਰ ਹਾਏ ਹਾਏ। ਹਾਏ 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 ਹਾਏ। ਪੰਜਾਬ ਸਰਕਾਰ ਹਾਏ ਹਾਏ। ਹਾਏ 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 ਹਾਏ।
ਭਾਰਤੀ ਜਨਤਾ ਪਾਰਟੀ
ਮਾਨ ਮੁਰਦਾਬਾਦ। ਹਾਏ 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 ਹਾਏ।
ਭਗਵੰਤ ਮਾਨ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਭਗਵੰਤ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਹਾਏ ਹਾਏ।
ਪੰਜਾਬ ਸਰਕਾਰ ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ। ਪੰਜਾਬ ਸਰਕਾਰ ਹਾਏ ਹਾਏ।
ਨਮਸਕਾਰ, ਤੁਸੀਂ ਦੇਖ ਰਹੇ ਹੋ Pathankot Media। ਦੱਸ ਦਈਏ ਕਿ ਸੂਬੇ 'ਚ ਚੁਣਾਵੀ ਦੌਰ ਸ਼ੁਰੂ ਹੋਣ ਵਾਲਾ ਹੈ। ਅਜਿਹੇ 'ਚ ਸਾਰੀਆਂ ਹੀ ਸਿਆਸੀ ਧਿਰਾਂ ਪੱਬਾਂ ਭਾਰ ਹਨ ਅਤੇ ਲੋਕਾਂ ਨੂੰ ਆਪਣੇ ਪੱਖੀ ਕਰਨ ਦੇ ਲਈ ਲੋਕਾਂ ਤੱਕ ਆਪਣੀਆਂ ਪਾਰਟੀਆਂ ਦੀਆਂ ਨੀਤੀਆਂ ਪਹੁੰਚਾਉਣ 'ਚ ਲੱਗੀਆਂ ਹੋਈਆਂ ਹਨ ਅਤੇ ਅਜਿਹਾ ਹੀ ਕੁਝ ਪਠਾਨਕੋਟ ਵਿਖੇ ਵੀ ਵੇਖਣ ਨੂੰ ਮਿਲਿਆ, ਜਿੱਥੇ ਭਾਜਪਾ ਵੱਲੋਂ ਕੇਂਦਰ ਦੀਆਂ ਸਹੂਲਤਾਂ ਲੋਕਾਂ ਤੱਕ ਪਹੁੰਚਾਉਣ ਦੇ ਲਈ ਕੈਂਪ ਲਗਾਏ ਜਾ ਰਹੇ ਸੀ, ਤਾਂ ਜੋ ਲੋਕਾਂ ਤੱਕ ਸੁਨੇਹਾ ਪਹੁੰਚਾਇਆ ਜਾ ਸਕੇ ਕਿ ਪੰਜਾਬ 'ਚ ਜੋ ਜਨਹਿਤ 'ਚ ਸਹੂਲਤਾਂ ਦਿੱਤੀਆਂ ਜਾ ਰਹੀਆਂ ਹਨ, ਉਹਨਾਂ ਵਿੱਚੋਂ ਜ਼ਿਆਦਾਤਰ ਕੇਂਦਰ ਸਰਕਾਰ ਦੀ ਹੀ ਦੇਣ ਹੈ। ਪਰ ਇਹਨਾਂ ਕੈਂਪਾਂ ਨੂੰ ਲੈ ਕੇ ਕੱਲ੍ਹ ਜ਼ਿਲ੍ਹਾ ਪੁਲਿਸ ਵੱਲੋਂ ਬੀਤੇ ਦਿਨ ਭਾਜਪਾ ਦੇ ਆਗੂਆਂ ਨੂੰ ਨਜ਼ਰਬੰਦ ਕਰ ਲਿਆ ਗਿਆ ਅਤੇ ਕੋਈ ਕੈਂਪ ਨਹੀਂ ਲਗਾਉਣ ਦਿੱਤਾ ਗਿਆ, ਜਿਸ ਦੇ ਚਲਦੇ ਅੱਜ ਭਾਜਪਾ ਵੱਲੋਂ ਸੂਬਾ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕਰਦੇ ਹੋਏ ਆਪਣਾ ਰੋਸ ਜ਼ਾਹਿਰ ਕੀਤਾ ਗਿਆ ਅਤੇ ਮੁੱਖ ਮੰਤਰੀ ਦਾ ਪੁਤਲਾ ਵੀ ਫੂਕਿਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਭਾਜਪਾ ਆਗੂਆਂ ਨੇ ਕਿਹਾ ਕਿ ਸੂਬਾ ਸਰਕਾਰ ਕੇਂਦਰ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਜਨਹਿਤ ਸਕੀਮਾਂ ਨੂੰ ਆਪਣਾ ਨਾਮ ਦੇ ਕੇ ਲੋਕਾਂ 'ਚ ਵਾਹਵਾਹੀ ਲੁੱਟ ਰਹੀ ਹੈ ਅਤੇ ਕੇਂਦਰ ਵੱਲੋਂ ਚਲਾਈਆਂ ਜਾ ਰਹੀਆਂ ਸਕੀਮਾਂ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਲਈ ਕੈਂਪ ਲਗਾਏ ਜਾ ਰਹੇ ਸਨ, ਤਾਂ ਜੋ ਗਰੀਬ ਲੋਕਾਂ ਨੂੰ ਉਹਨਾਂ ਦੇ ਪਿੰਡਾਂ ਵਿਖੇ ਸਹੂਲਤਾਂ ਮਿਲ ਸਕੇ ਅਤੇ ਉਹਨਾਂ ਨੂੰ ਸੁਵਿਧਾ ਕੇਂਦਰਾਂ 'ਚ ਖੱਜਲ ਖੁਆਰ ਨਾ ਹੋਣਾ ਪਵੇ। ਪਰ ਭਾਜਪਾ ਦਾ ਇਹ ਕੰਮ ਸੂਬਾ ਸਰਕਾਰ ਨੂੰ ਰਾਸ ਨਹੀਂ ਆਇਆ ਅਤੇ ਸੂਬਾ ਸਰਕਾਰ ਵੱਲੋਂ ਜ਼ਿਲ੍ਹੇ ਦੇ ਭਾਜਪਾ ਆਗੂਆਂ ਨੂੰ ਆਪਣੇ ਆਪਣੇ ਘਰ ਵਿਖੇ ਨਜ਼ਰਬੰਦ ਕਰ ਦਿੱਤਾ ਗਿਆ, ਜਿਸ ਦੇ ਰੋਸ ਵਜੋਂ ਅੱਜ ਉਹਨਾਂ ਵੱਲੋਂ ਮੁੱਖ ਮੰਤਰੀ ਦਾ ਪੁਤਲਾ ਫੂਕ ਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਦੇਖੋ, ਆਪ ਸਭ ਨੂੰ ਪਤਾ ਹੀ ਹੈ ਕਿ ਪਰਸੋਂ ਤੋਂ, ਪਿਛਲੇ 3 ਦਿਨ ਤੋਂ ਪੰਜਾਬ ਦੀ ਸਰਕਾਰ ਨੂੰ ਇੱਕ ਪਤਾ ਨਹੀਂ ਕੀ ਹੋਇਆ ਕਿ ਅਸੀਂ ਪਿਛਲੇ ਡੇਢ ਮਹੀਨੇ ਤੋਂ ਕੈਂਪ ਲਗਾ ਰਹੇ ਹਾਂ ਔਰ ਇਸ ਕੈਂਪਾਂ ਦੀ ਗਿਣਤੀ ਜਿਹੜੀ ਹੈ ਉਹ ਸੁਜਾਨਪੁਰ ਦੇ ਵਿੱਚ ਲਗਾਤਾਰ ਚੱਲਦੀ ਰਹੀ ਔਰ ਪਿਛਲੇ 4-5 ਦਿਨ ਤੋਂ ਅਸੀਂ ਇਹ ਕੈਂਪ ਜਿਹੜੇ ਹੈ ਉਹ ਭੋਏ ਹਲਕੇ ਵਿੱਚ ਲਗਾਏ। ਉਸ ਕੈਂਪ ਦੇ ਮਾਧਿਅਮ ਦੇ ਨਾਲ ਅਸੀਂ ਗਰੀਬ ਜਨਤਾ ਨੂੰ ਉਹਨਾਂ ਦੇ ਦੁਆਰੇ ਜਾ ਕੇ, ਉਹਨਾਂ ਦੇ ਪਿੰਡ ਦੇ ਵਿੱਚ ਜਾ ਕੇ ਉਹਨਾਂ ਦੀ ਕੇਂਦਰ ਸਰਕਾਰ ਦੀ ਜਿਹੜੀ ਯੋਜਨਾ ਵਾ, ਉਹਨਾਂ ਦਾ ਲਾਭ ਦੇਣ ਲਈ ਉਹਨਾਂ ਦੇ ਕਾਰਡ ਬਣਾ ਰਹੇ ਸੀ। ਮੈਂ ਸਮਝਦਾ ਇੱਕ ਬੜਾ ਭਲਾਈ ਦਾ ਕੰਮ ਸੀ, ਸਭ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਆਪਣਾ ਕੰਮ ਕਰ ਰਹੇ ਸੀ, ਪਰ ਮੈਨੂੰ ਨਹੀਂ ਸਮਝ ਆਈ ਕਿ ਇਹਨਾਂ ਨੂੰ 4 ਦਿਨ ਦੇ ਵਿੱਚ ਕੀ ਹੋਇਆ। ਮੈਨੂੰ ਲੱਗਦਾ ਹੈ ਕਿ ਪਿਛਲੇ ਦਿਨੋਂ ਜਿਹੜਾ ਸਿਸੋਦੀਆ ਦਾ ਇੱਕ ਬਿਆਨ ਆਇਆ ਕਿ ਅਸੀਂ ਸਾਮ ਦਾਮ ਦੰਡ ਭੇਦ ਮਾਰਾਂਗੇ, ਕੁੱਟਾਂਗੇ, ਲੜਾਂਗੇ, ਪਰਚੇ ਦਰਜ ਕਰਾਵਾਂਗੇ। ਭਾਜਪਾ ਦੇ ਕਾਰਜਕਰਤਾ ਹੋਣ, ਕਾਂਗਰਸ ਦੇ ਕਾਰਜਕਰਤਾ ਹੋਣ, ਸਾਡੀ ਵਿਰੋਧੀ ਪਾਰਟੀ ਜਿੰਨੀਆਂ ਹੋਣਗੇ, ਸਭ ਕਾਰਜਕਰਤਾ ਨੂੰ ਅਸੀਂ ਆਪਣਾ ਡਰਾਵਾਂਗੇ ਔਰ ਅਗਲਾ ਚੁਣਾਵ ਜਿੱਤਾਂਗੇ। ਐਸੀ ਸੋਚ ਜਿਹੜੀ ਸਿਸੋਦੀਆ ਸੀ, ਉਹਨੂੰ ਪਰਸੋਂ ਤੋਂ ਇਹਨਾਂ ਨੇ ਕਿਰਿਆਨਵਿਤ ਕੀਤਾ। ਔਰ ਦੂਸਰੀ ਗੱਲ, ਮੈਂ ਆਪਣੇ ਪਾਰਟੀ ਦੇ ਕਾਰਜਕਰਤਾ ਦੇ ਮਾਧਿਅਮ ਦੇ ਨਾਲ ਔਰ ਪੰਜਾਬ ਦੀ ਭਾਰਤੀ ਜਨਤਾ ਪਾਰਟੀ ਦੇ ਹੁਕਮਾਂ ਦੇ ਮੁਤਾਬਕ ਤਾਂ ਕਹਿ ਰਿਹਾ ਹਾਂ, ਪ੍ਰਦੇਸ਼ ਅਧਿਅਕਸ਼ ਦਾ ਵੀ ਬਿਆਨ ਆਇਆ ਹੋਏਗਾ, ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਡਰਨ ਵਾਲਾ ਨਹੀਂ ਹੈ। ਭਾਰਤੀ ਜਨਤਾ ਪਾਰਟੀ ਦਾ ਕਾਰਜਕਰਤਾ ਅੱਗੇ ਵੀ ਸੜਕਾਂ ਤੇ ਰਹਿੰਦਾ ਸੀ, ਹੁਣ ਵੀ ਸੜਕਾਂ ਤੇ, ਸਾਨੂੰ ਕੋਈ ਗੁਰੇਜ਼ ਨਹੀਂ ਹੈ। ਸਾਨੂੰ ਜਨਤਾ ਦੀ ਸੇਵਾ ਕਰਨ ਲਈ ਕੋਈ ਨਹੀਂ ਰੋਕ ਸਕਦਾ। ਭਗਵੰਤ ਮਾਨ ਜੀ, ਤੁਸੀਂ ਨਹੀਂ ਰੋਕ ਸਕਦੇ ਤੇ ਤੁਹਾਡੇ ਦੁਆਰਾ ਠੇਕੇ ਤੇ ਦਿੱਤੀ ਗਈ ਜਿਹੜੀ ਸਰਕਾਰ ਹੈ, ਕੇਜਰੀਵਾਲ, ਸਿਸੋਦੀਆ, ਉਹ ਤੇ ਭੁੱਲ ਹੀ ਜਾਏ, ਉਹ ਤੇ ਇੱਕ ਹਾਰਿਆ ਹੋਇਆ ਇੱਕ ਨਾਕਾਮ ਆਦਮੀ ਹੈ। ਮੈਂ ਇੱਕ ਵਾਰ ਫੇਰ ਤੋਂ ਆਪਣੇ ਕਾਰਜਕਰਤਾ ਦਾ ਵੀ ਧੰਨਵਾਦ ਕਰਦਾ। ਮੈਂ ਇਸ ਮੰਡਲ ਦੇ ਅਧਿਅਕਸ਼, ਨਾਰਥ ਮੰਡਲ ਦੇ ਨਿਪੁੰਨ ਜੀ, ਸਾਊਥ ਮੰਡਲ ਦੇ ਅਧਿਅਕਸ਼ ਅਮਨ ਜੀ, ਦਿਹਾਤੀ ਮੰਡਲ ਦੇ ਅਧਿਅਕਸ਼ ਪ੍ਰਵੀਨ ਕਟੋਚ ਜੀ ਆਏ ਨੇ ਔਰ ਉਹਨਾਂ ਦੇ ਨਾਲ ਆਏ ਸਤੀਸ਼ ਮਹਾਜਨ ਜੀ, ਅਨਿਲ ਰਾਮਪਾਲ ਜੀ, ਅਨਿਲ ਵਾਸੂਦੇਵਾ ਜੀ, ਹੋਰ ਸਭ ਕਾਰਜਕਰਤਾ। ਲਗਾਤਾਰ ਕੈਂਪ ਜਾਰੀ ਰਹਿਣਗੇ ਔਰ ਜਨਤਾ ਦੀ ਸੇਵਾ ਕਰਨ ਨੂੰ ਕੋਈ ਵੀ ਕਾਨੂੰਨ ਨਹੀਂ ਰੋਕ ਸਕਦਾ। ਸੰਵਿਧਾਨ ਦੇ ਇਹ ਤੇ ਉਹਨਾਂ ਨੂੰ ਪੁੱਛੋ ਕਿ ਉਹਨਾਂ ਨੂੰ ਕਿਆ ਆਪੱਤੀ ਹੈ। ਕਿਆ ਸਰਕਾਰ ਦੁਆਰਾ, ਕੇਂਦਰ ਸਰਕਾਰ ਦੁਆਰਾ ਇੱਕ ਯੋਜਨਾਵਾਂ ਚੱਲੀਆਂ, ਕਿਸੇ ਗਰੀਬ ਨੂੰ ਜਾਂ ਵਿਸ਼ਵਕਰਮਾ ਤਹਿਤ ਉਹਨੂੰ ਟੂਲ ਕਿੱਟ ਮਿਲ ਜਾਂਦੀ ਹੈ ਕਿ ਕਾਰਪੈਂਟਰ ਨੂੰ ਉਹਨੂੰ ਅਸਤਰ ਮਿਲ ਜਾਂਦੇ ਹੈ ਜਾਂ ਕਿ ਸਿਲਾਈ ਮਸ਼ੀਨ ਮਿਲ ਜਾਂਦੀ ਹੈ, ਇਹਨਾਂ ਨੂੰ ਕਿਆ ਤਕਲੀਫ ਹੈ? ਇਹ ਉਹਨਾਂ ਨੂੰ ਪੁੱਛੋ। ਕਿਸੇ ਭੈਣ ਦਾ, ਕਿਸੇ ਭਰਾ ਦਾ ਮਕਾਨ ਟੁੱਟਦਾ ਪਿਆ ਹੈ, ਉਹਨੂੰ ਆਵਾਸ ਯੋਜਨਾ ਦੇ ਤਹਿਤ ਉਹਨੂੰ ਪੈਸਾ ਮਿਲ ਜਾਏਗਾ, ਕਿਆ ਇਸ ਦੇ ਵਿੱਚ ਉਹਨਾਂ ਨੂੰ ਕਿਆ ਤਕਲੀਫ ਹੈ? ਇਹ ਤੁਸੀਂ ਆਮ ਆਦਮੀ ਪਾਰਟੀ ਸਰਕਾਰ ਨੂੰ ਪੁੱਛਣਾ ਚਾਹੀਦਾ ਹੈ।
ਤੁਸੀਂ ਮੰਨਦੇ ਹੋ ਸਰਕਾਰ ਜਿਹੜੀ ਕੇਂਦਰ ਸਰਕਾਰ ਦੀ ਸਕੀਮਾਂ ਲੋਕਾਂ ਤੱਕ ਪਹੁੰਚਾਉਣ 'ਚ ਜਿਹੜੀ ਨਾਕਾਮ ਰਹੀ ਹੈ?
ਬਿਲਕੁਲ, ਜੇ ਨਾਕਾਮ ਰਹੀ ਹੈ ਤਾਂ ਸਾਨੂੰ ਆਉਣਾ ਪਿਆ। ਪਿਛਲੇ 3.5 ਸਾਲ ਤੋਂ ਇਹ ਜਿਹੜੀ ਯੋਜਨਾ ਲਗਾਤਾਰ ਚੱਲ ਰਹੀ ਹੈ, ਪਰ ਫਿਰ ਵੀ ਅਸੀਂ ਪੂਰੇ ਜ਼ਿਲ੍ਹੇ ਦੇ ਵਿੱਚ ਪਿਛਲੇ 1 ਮਹੀਨੇ ਤੋਂ 7 ਤੋਂ 8 ਹਜ਼ਾਰ ਕਾਰਡ ਬਣਾ ਚੁੱਕੇ ਹਾਂ ਔਰ ਲਗਭਗ ਮੈਨੂੰ ਲੱਗਦਾ ਹੈ 25 ਤੋਂ 30 ਹਜ਼ਾਰ ਇਹਦੀ ਰਿਕੁਆਇਰਮੈਂਟ ਹੋਰ ਹੈ। ਔਰ ਭਾਰਤੀ ਜਨਤਾ ਪਾਰਟੀ ਉਤਨੀ ਦੇਰ ਤੱਕ ਬੈਠੇਗੀ ਨਹੀਂ, ਕੋਈ ਕਾਰਜਕਰਤਾ ਨਹੀਂ ਬੈਠੇਗਾ, ਜਦੋਂ ਤੱਕ ਇਸ ਸੁਵਿਧਾ ਦਾ ਇੱਕ ਇੱਕ ਵਿਅਕਤੀ ਨੂੰ ਲਾਭ ਨਾ ਮਿਲ ਜਾਏ। ਜੇ ਭਗਵੰਤ ਮਾਨ ਸਰਕਾਰ ਦਾ ਪੁਤਲਾ ਫੂਕ ਰਹੇ ਆ ਔਰ ਮੈਂ ਕਹਿਣਾ ਚਾਹਾਂਗਾ ਭਗਵੰਤ ਮਾਨ ਦੀ ਸਰਕਾਰ ਨੂੰ ਔਰ ਮੈਂ ਕਿ ਇਹ ਇੱਕ ਸਮਝ ਲਓ ਕਿ ਅੱਜ ਐਂਡ ਹੈ। ਤੁਸੀਂ ਜਦੋਂ ਵੀ ਕਰੋਗੇ, ਤੁਹਾਨੂੰ ਇਹਦਾ ਉਲਟਾ ਜਵਾਬ ਮਿਲੇਗਾ। ਕੱਲ੍ਹ ਮੈਂ ਪੁਲਿਸ ਤੇ ਪ੍ਰਸ਼ਾਸਨ ਦੇ ਲੋਕ ਮੇਰੇ ਕੋਲ ਆਏ ਸੀ, ਉਹਨਾਂ ਵਿਚਾਰਿਆਂ ਦਾ ਕੋਈ ਕਸੂਰ ਨਹੀਂ, ਉਹ ਆਪਣੀ ਮਜਬੂਰੀ ਨਾਲ ਆਏ ਸੀ, ਇਹਨਾਂ ਦੇ ਆਪਣੇ ਹੁਕਮਾਂ ਦੇ ਮੁਤਾਬਕ ਆਏ ਸੀ। ਮੈਂ ਉਹਨਾਂ ਨੂੰ ਪੁੱਛਿਆ ਕਿ ਦੱਸੋ ਸਾਡਾ ਕਸੂਰ ਕੀ ਹੈ? ਜਵਾਬ ਕੋਈ ਨਹੀਂ ਹੈ। ਮੈਂ ਪੱਤਰਕਾਰ ਮਾਧਿਅਮ ਦੇ ਆਪਦੇ ਸਭ ਲੋਕ ਆਪ ਇੱਥੇ ਆਏ, ਆਪ ਦਾ ਇਤਨੀ ਗਰਮੀ ਵਿੱਚ ਬਹੁਤ ਬਹੁਤ ਸਵਾਗਤ ਹੈ, ਪਰ ਆਪ ਵੀ ਪੁੱਛੋ ਉਹਨਾਂ ਨੂੰ ਕਿ ਇਹਨਾਂ ਕੈਂਪਾਂ ਦੇ ਨਾਲ ਤੁਹਾਨੂੰ ਨੁਕਸਾਨ ਕਿਆ ਹੈ। ਦੂਸਰੀ ਗੱਲ, ਇੱਕ ਗੱਲ ਹੋਰ ਮੈਂ ਤੁਹਾਨੂੰ ਦੱਸ ਦਵਾਂ, ਇਹ ਲੋਕ ਕਹਿੰਦੇ ਆ ਕਿ ਡਾਟਾ ਚੋਰੀ ਹੋ ਰਿਹਾ। ਇਹਨਾਂ ਨੂੰ ਇਹ ਵੀ ਪੁੱਛ ਲੈਣਾ ਕਿ ਜਦੋਂ ਭੈਣਾਂ ਦੇ ਤੁਸੀਂ 1-1 ਹਜ਼ਾਰ ਰੁਪਏ ਦੇ ਫਾਰਮ ਭਰੇ ਸੀ, ਆਧਾਰ ਕਾਰਡ ਲਏ ਸੀ, OTP ਲਏ ਸੀ, ਕਿਆ ਉਸ ਟਾਈਮ ਤੇ ਡਾਟਾ ਚੋਰੀ ਨਹੀਂ ਹੋਇਆ? ਕਿਆ ਉਸ ਟਾਈਮ ਤੇ ਤੁਹਾਨੂੰ ਕੋਈ ਦਿੱਕਤ ਨਹੀਂ ਹੋਈ? ਇਸ ਲਈ ਮੈਂ ਇੱਕ ਵਾਰ ਫੇਰ ਤੋਂ ਆਪਣੇ ਕਾਰਜਕਰਤਾ ਦਾ ਧੰਨਵਾਦ ਵੀ ਕਰਦਾ ਔਰ ਇਸ ਸਰਕਾਰ ਨੂੰ ਚੇਤਾਵਨੀ ਵੀ ਦਿੰਦਾ, ਅੱਗੇ ਤੋਂ ਐਸੀ ਹਰਕਤਾਂ ਕਰੋਗੇ ਤੇ ਮੂੰਹ ਤੋੜ ਜਵਾਬ ਵੀ ਖਾਓਗੇ। ਧੰਨਵਾਦ।